ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ IPS, ਉਹਨਾਂ ਵੱਲੋਂ ਜਿਹੜੀ ਭੈੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਹੋਈ ਆ, ਉਹਦੇ ਤੇ ਕੰਮ ਕਰਦੇ ਹੋਏ ਜਿਹੜੇ ਇਹਦੇ ਵਿੱਚ ਸਾਨੂੰ ਇੱਕ 11 ਤਰੀਕ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵਿਜੇ ਨਗਰ ਚੌਂਕੀ ਇੰਚਾਰਜ ਸਾਹਿਬ ਨੂੰ ਵੀ ਸੁਚੇਤ ਨਾਮ ਦੇ ਵਿਅਕਤੀ ਕੋਲੋਂ ਦੋ ਵਿਅਕਤੀਆਂ ਨੇ ਜਿਹੜਾ ਵਾ ਫੋਨ ਸਨੈਚ ਕਰ ਲਿਆ। ਜਦੋਂ ਇਨਫੋਰਮੇਸ਼ਨ ਉਹਨਾਂ ਕੋਲ ਰਿਸੀਵ ਹੋਈ, ਉਹਨਾਂ ਨੇ ਤੁਰੰਤ ਉੱਤੇ ਕਾਰਵਾਈ ਕਰਦੇ ਹੋਏ ਦੋਨਾਂ ਦੋਸ਼ੀਆਂ ਨੂੰ ਰਾਉਂਡ ਅਪ ਕਰ ਲਿਆ ਗਿਆ ਵਾ। ਉਹਦੇ ਵਿੱਚ ਜਿਹੜਾ ਫੋਨ ਸਨੈਚ ਹੋਇਆ ਸੀ ਉਹਦਾ, ਉਹ ਵੀ ਬਰਾਮਦਗੀ ਕਰ ਲਈ ਆ। ਦੋਸ਼ੀਆਂ ਵੱਲੋਂ ਜਿਹੜਾ ਵਰਤਿਆ ਗਿਆ ਸੀ ਮੋਟਰਸਾਈਕਲ ਤੇ ਵਾਰਦਾਤ ਸਮੇਂ ਜਿਹੜਾ ਉਹਨਾਂ ਨੇ ਦਾਤਰ ਵਿਖਾ ਕੇ ਜਿਹੜਾ ਵਿਅਕਤੀ ਆ ਸੁਚੇਤ, ਉਹਨੂੰ ਡਰਾਇਆ ਧਮਕਾਇਆ ਸੀ ਤੇ ਉਹ ਵੀ ਉਹਦੇ ਵਿੱਚ ਬਰਾਮਦ ਕਰ ਲਿਆ ਗਿਆ ਵਾ। ਅੱਗੇ ਫਰਦਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਜਦੋਂ ਉਹਨਾਂ ਨੂੰ ਰਿਮਾਂਡ ਲੈ ਕੇ ਫਰਦਰ ਪੁੱਛਗਿੱਛ ਕੀਤੀ ਗਈ, ਇਹਦੇ ਵਿੱਚ ਜਿਹੜੇ ਆ ਨੌ ਫੋਨ ਹੋਰ ਵੀ ਬਰਾਮਦ ਹੋਏ ਆ, ਜਿਹੜੇ ਉਹਨਾਂ ਨੇ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਤੋਂ ਲੋਕਾਂ ਕੋਲੋਂ ਸਨੈਚ ਕੀਤੇ ਹੋਏ ਆ ਜੀ।
ਸਰ, ਕਿੰਨੀ ਕੁ ਉਮਰ ਸੀ, ਕਿੰਨਾ ਪੜ੍ਹੇ ਸੀ?
ਇਹਨਾਂ ਦੀ ਉਮਰ ਤਕਰੀਬਨ ਜੀ 18-19 ਸਾਲ ਹੈ ਦੋਨਾਂ ਨੌਜਵਾਨਾਂ ਦੀ, ਤੇ ਇਹਦੇ ਵਿੱਚ ਇੱਕ ਜਣਾ 8 ਪੜ੍ਹਿਆ ਤੇ ਇੱਕ ਜੀ 12ਵੀਂ ਪੜ੍ਹਿਆ ਹੋਇਆ ਜੀ।
ਸਰ, ਇਹ ਫੋਨਾਂ ਤੋਂ ਵੇਚਦੇ ਸੀ ਜਾਂ ਕੀ ਕਰਦੇ, ਕੁਝ ਪਤਾ?
ਫਰਦਰ ਜਿਹੜੀ ਇਨਵੈਸਟੀਗੇਸ਼ਨ ਸਟਿਲ ਚੱਲ ਰਹੀ ਹੈ ਜੀ, ਉਹ ਜਿਉਂ-ਜਿਉਂ ਅੱਗੇ ਵਧਦੀ ਜਾਏਗੀ, ਉਹ ਸਾਰੀਆਂ ਚੀਜ਼ਾਂ ਕਲੀਅਰ ਹੁੰਦੀਆਂ ਜਾਣਗੀਆਂ ਵੀ ਕੌਣ-ਕੌਣ ਵਿਅਕਤੀ ਹੋਰ ਇਨਵੋਲਵ ਸੀ ਇਹਨਾਂ ਨੇ, ਕਿ ਅਗਰ ਕਿਸੇ ਨੂੰ ਫੋਨ ਕੋਈ ਵੇਚੇ ਹੋਏ ਨੇ ਤਾਂ ਉਹਦੀ ਵੀ ਜੋ ਇਨਵੋਲਵਮੈਂਟ ਸਾਹਮਣੇ ਆਏਗੀ, ਉਹਨੂੰ ਵੀ ਇਹਦੇ ਵਿੱਚ ਐਜ਼ ਪਰ ਲਾ ਬੁੱਕ ਕੀਤਾ ਜਾਏਗਾ ਜੀ।
ਸਰ, ਨਸ਼ੇ ਵਗੈਰਾ ਦਾ ਵੀ ਕੋਈ ਆਦੀ ਸੀ?
ਫਿਲਹਾਲ ਐਸੀ ਗੱਲ ਕੋਈ ਨਹੀਂ ਸਾਹਮਣੇ ਆਈ, ਫਿਰ ਵੀ ਜਿਹੜਾ ਇਹਨਾਂ ਦਾ ਵੀ ਇਹ ਉਸ ਐਂਗਲ ਤੇ ਵੀ ਅਸੀਂ ਕੰਮ ਕਰਦੇ ਹੋਏ ਵੇਖਾਂਗੇ ਵੀ ਕੋਈ ਨਸ਼ਾ ਤਾਂ ਨਹੀਂ ਕਰਦੇ ਸੀ ਇਹ।
ਕਿੰਨਾ ਕੁ ਟਾਈਮ ਹੋ ਗਿਆ ਇਹਨਾਂ ਨੂੰ ਇਹ ਕੰਮ 'ਚ ਕਰਦੇ?
ਇਹ ਥੋੜਾ ਚਿਰ ਹੀ ਹਾਲੀ ਇਹਨਾਂ ਨੂੰ ਹੋਇਆ ਜੀ, ਜਿੰਨਾ ਕਿ ਇਹਨਾਂ ਕੋਲ ਅਸੀਂ ਹਾਲੀ ਫਿਲਹਾਲ ਪੁੱਛਗਿੱਛ ਕੀਤੀ ਆ ਤੇ ਅੱਗੇ ਵੀ ਇਹਨਾਂ ਦੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ, ਹੋਰ ਵੀ ਬਾਕੀ ਪੁੱਛਗਿੱਛ ਕਰਾਂਗੇ, ਕਿਉਂਕਿ ਹਾਲੀ ਫਰਦਰ ਜਿਹੜੇ ਦੋਨੋਂ ਦੋਸ਼ੀ ਆ ਇਸ ਵੇਲੇ ਰਿਮਾਂਡ ਤੇ ਨੇ ਸਾਡੇ ਕੋਲ।